ਹੈਲੋ, ਸਤਿ ਸ਼੍ਰੀ ਅਕਾਲ ਗਾਇਜ਼, I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਮੈਂ ਵੀ ਵਧੀਆ ਹਾਂ। ਤੇ ਅੱਜ ਵਿੱਚ ਜਿਹੜੀ ਆਵਾਜ਼ ਆਉਣੀ ਆ ਉਹ ਇਗਨੋਰ ਕਰਿਓ, ਕਿਉਂਕਿ ਮੇਰਾ ਬੇਟਾ ਮੇਰੇ ਗੋਦ 'ਚ ਬੈਠਾ ਹੈ, ਉਹ ਗੱਲਾਂ ਕਰੀ ਜਾਂਦਾ ਮੇਰੇ ਨਾਲ। Sorry guys. ਤੇ ਅੱਜ ਆਪਣੀ ਵੀਡੀਓ ਹੈਗੀ ਆ ਇਹ ਮੱਖੀ ਤੇ, ਮੱਖੀ ਰਮਨ, ਕਿਹੜੀ ਗਿੱਲ ਰਮਨ ਜਿਹੜੀ ਆ ਵਿੰਗੇ ਦੰਦਾਂ ਵਾਲੀ ਹੈ ਨਾ, ਅੱਜ ਆਪਾਂ ਉਹਦੇ ਤੇ ਵੀਡੀਓ ਬਣਾਈ ਆ ਤੇ ਉਹਨੇ ਕੀਤੀ luxury shopping. ਤੇ ਚਲੋ ਆਪਾਂ ਸ਼ਾਪਿੰਗ ਦੇਖ ਕੇ ਆਈਏ, ਚਲੋ। ਮੱਖੀ ਦਾ ਤਾਂ ਉਹ ਹਿਸਾਬ ਹੋ ਗਿਆ ਵੀ ਮਾੜੇ ਜੱਟ ਕਟੋਰਾ ਲੱਭਾ, ਪਾਣੀ ਪੀ ਪੀ ਆਫਰਿਆ। ਜੇ ਤੇਰੇ ਕੋਲ ਚਾਰ ਪੈਸੇ ਆ ਹੀ ਗਏ ਆ ਤਾਂ ਤੂੰ ਉਹਨਾਂ ਨੂੰ ਸਾਂਭ ਕੇ ਰੱਖ ਲਾ। ਹਰ ਦੂਜੇ ਦਿਨ ਇਹਨੇ ਹੈ ਨਾ ਆਰਡਰ ਕੀਤਾ ਹੁੰਦਾ ਕੁਛ, ਹਰ ਦੂਜੇ ਦਿਨ। ਅੱਜ ਇਹਨੇ ਆਹ ਕੀ ਇਹਨਾਂ ਚੀਜ਼ਾਂ ਦੀ ਲੋੜ ਸੀਗੀ? ਤੇ ਉਹ ਚੀਜ਼ਾਂ ਵੀ ਦੇਖ ਲਿਓ, ਇਹਨੇ ਯੂਜ਼ ਕਰਨੀਆਂ ਆ। ਤੁਸੀਂ ਮੈਨੂੰ ਦੱਸਿਓ ਵੀ ਕਿਹੜੀ ਵੀਡੀਓ ਦੇ ਵਿੱਚ ਇਹਨੇ ਆਹ ਚੀਜ਼ਾਂ ਪਾਈਆਂ ਸੀ। ਜਿਹੜੇ ਪਹਿਲਾਂ ਝੁਮਕੇ ਏਡੇ ਏਡੇ ਮੰਗਾਏ ਸੀ, ਉਹ ਕਿਹੜੀ ਵੀਡੀਓ 'ਚ ਪਾਏ ਆ? ਤੇ ਜਿਹੜੇ ਆਹ ਆ ਤੇ ਇਹਨੇ ਆਹ ਕਦੋਂ ਵਰਤਣੀਆਂ?
ਸੱਚੀ ਤੂੰ ਰਹਿਣਾ ਡੰਗਰ ਦੀ ਡੰਗਰ ਹੀ ਆ। ਇਹਨੂੰ ਏ ਸ਼ੇਪ ਕਹਿੰਦੇ ਆ, ਇਹ ਏ ਸ਼ੇਪ ਦੇ ਹੁੰਦੇ ਆ ਸੂਟ, ਜਿੱਦਾਂ ਉੱਪਰੋਂ ਵੀ ਏ ਸ਼ੇਪ ਵਾਂਗੂ ਬਣੇ ਹੁੰਦੇ ਆ। ਤੇ ਤੂੰ ਕਹੀ ਜਾਂਦੀ A line, A line. A line ਦਾ ਕਿਹੜਾ ਸੂਟ ਹੁੰਦਾ ਹੈ, ਹੈ ਨਾ? ਸ਼ੇਪ ਹੁੰਦੀ ਆ ਇਹਦੀ, ਏ ਸ਼ੇਪ। ਕੱਪੜਾ ਮੰਗਾਉਣ ਲੱਗ ਜਾਂਦੀ ਆ, ਪਤਾ ਨਹੀਂ ਹੁੰਦਾ ਹੈਗਾ ਮੈਨੂੰ। ਮੈਂ ਜਿਹੜਾ ਲਿਫਾਫਾ ਹੁੰਦਾ, ਉਹਦੇ ਉੱਤੇ ਲਿਖਿਆ ਹੋਣਾ ਆ ਵੀ ਇਹ ਏ ਸ਼ੇਪ ਦਾ ਆ। ਵੱਡੀ ਪੜ੍ਹੀ ਲਿਖੀ ਨਰਸ ਦੇਖ ਲਓ। ਮੈਨੂੰ ਲੱਗਦਾ ਇਹਨੇ ਟਿੱਟਣ ਦੇ ਵੀ ਆਹ ਪਵਾ ਦੇਣਾ ਪਰਾਂਦਾ, ਜਿਹੜਾ ਜੇ ਕਹਿੰਦੀ ਆ ਇਹ ਵੀ ਅਸੀਂ ਮੰਗਵਾਏ ਪਰਾਂਦੇ, ਵੀ ਅਸੀਂ ਤਾਂ ਫਿਰ ਦੋ ਦੋ ਹੋਈਏ, ਚਾਰ ਹੋਈਏ, ਫੇਰ ਆਪਾਂ ਕਹੀਦਾ ਅਸੀਂ। ਹੁਣ ਇਕੱਲਾ ਬੰਦਾ ਥੋੜ੍ਹਾ ਅਸੀਂ ਕਹਿੰਦਾ ਆ, ਹੈ ਨਾ? ਇਹਨੇ ਮੈਨੂੰ, ਮੈਂ ਟਿੱਟਣ ਦੇ ਵੀ ਪਰਾਂਦਾ ਪਵਾ ਦੇਣਾ, ਇੱਕ ਪਰਾਂਦਾ ਟਿੱਟਣ ਦੇ ਅਤੇ ਇੱਕ ਆਪਦੇ। ਅਸੀਂ ਪਰਾਂਦੇ ਮੰਗਾਏ ਆ। ਪਰਾਂਦੇ ਤੇਰੇ ਬਾਲਾਂ 'ਚ ਠਹਿਰ ਜਾਣਗੇ? ਆ ਪੂਛਾਂ 'ਚ ਜਿਹੜੇ ਭੋਰਾ ਭੋਰਾ ਬਾਲ ਆ, ਪਰਾਂਦੇ ਪਾਉਣੇ ਆ ਇਹਨੇ। ਡੇਲੀ ਤੂੰ ਪਤਾ ਨਹੀਂ ਕਿੱਥੇ ਵੇਅਰ ਕਰਕੇ ਜਾਣੇ ਆ, ਕਿਤੇ ਨਹੀਂ ਤੂੰ ਜਾਣਾ, ਤੈਨੂੰ ਕੋਈ ਕੰਮ ਨਹੀਂ ਆਉਣਾ। ਉਹ ਤਾਂ ਇੱਕ ਪਤਾ ਨਹੀਂ ਕਿੱਦਾਂ ਫਿਲਮ ਮਾੜੀ ਮੋਟੀ ਦੇ ਵਿੱਚ ਸੀਨ ਆ ਗਿਆ ਤੇਰਾ, ਹੈ ਨਾ? ਤੇ ਤੇਰਾ ਹੁਣ ਕੀ ਕਹਿੰਦੇ ਹੁੰਦੇ, ਬਿਸਤਰਾ ਗੋਲ ਆ, ਤੂੰ ਕਿਤੇ ਨਹੀਂ ਪਾਉਣੇ ਇਹ, ਤੂੰ ਉੱਦਾਂ ਹੀ ਪੈਸੇ ਹੀ ਖਰਾਬ ਕਰ ਰਹੀ ਆ, ਇੱਥੇ ਲਿਖਵਾ ਲਾ।
ਏਅਰਿੰਗ ਤੇ ਜ਼ਿਆਦਾ ਦੁੱਖ ਹੁੰਦਾ ਕਿਉਂਕਿ ਡੱਬੇ ਤੇ ਕਿਹੜਾ ਆਪਣੇ ਪੈਸੇ ਲੱਗੇ, ਪੈਸੇ ਤੇ ਆਪਣੇ ਏਅਰਿੰਗ ਤੇ ਲੱਗੇ। ਨਹੀਂ ਪਾਉਣਾ ਪੈਣਾ, ਰਿਟਰਨ ਪਾਉਣੀ ਪੈਣੀ ਇਹਦੀ। ਵੈਸੇ ਏਅਰਿੰਗ ਬਹੁਤ ਸੋਹਣੇ ਆ, ਮਾੜੇ ਨਹੀਂ ਆ। ਪਤਾ ਨਹੀਂ ਇਹ ਚਿੱਟੀਆਂ ਚੀਜ਼ਾਂ ਜਿਹੀਆਂ ਮਾੜੀਆਂ ਹੀ, ਉਹ ਇਹਨਾਂ ਦੇ ਵਿੱਚ ਕੋਈ ਨਾ ਕੋਈ ਨਾ ਉਹ ਹੁੰਦਾ ਹੀ ਹੁੰਦਾ ਆ। ਇਹ ਆ ਵੇਖੋ, ਇਹ ਇੱਕ ਵਿਖਾ ਦਿੰਦੀ ਤੁਹਾਨੂੰ। ਆ ਵੇਖੋ, ਉੱਦਾਂ ਸਹੀ ਆ। ਇਹਦਾ ਦੇ ਵੇਖਣ ਦੇ ਨਾ ਤੁਸੀਂ, ਇੱਕ ਨਗ ਜਿਹਾ ਨਿਕਲਿਆ, ਇਹ ਨਿਕਲਿਆ ਵਾ।
ਗਾਈਜ਼, ਇਹ ਸਾਰੇ ਉਹੀ ਏਅਰਿੰਗ ਆ ਜਿਹੜੇ ਇਹਨਾਂ ਨੇ ਹਨਾ ਪਿਛਲੀ ਵੀਡੀਓ ਦੇ ਵਿੱਚ ਦਿਖਾਏ ਸੀ। ਤੁਸੀਂ ਧਿਆਨ ਨਾਲ ਦੇਖਿਓ, ਸਾਰੇ ਉਹੀ ਏਅਰਿੰਗ ਆ। ਇਹ ਬੇਵਕੂਫ ਬਣਾ ਰਹੀ ਆ ਹਨਾ, ਜਾਣ ਜਾਣ ਕੇ ਵੀਡੀਓ ਬਣਾ ਕੇ। ਤੇ ਨਾਲੇ ਵੀਡੀਓ ਦੇ ਉੱਤੇ ਹਨਾ ਏਅਰਿੰਗ ਕਿੱਦਾਂ ਦਿਸਣਗੇ ਜਦ ਇੰਨਾ ਤਾਂ ਫਿਲਟਰ ਲਾਇਆ ਆ? ਜੇ ਤੇਰਾ ਬੂਥਾ ਚੱਜਦਾ ਆ ਤਾਂ ਫਿਰ ਤੂੰ ਫਿਲਟਰ ਕਾਹਤੇ ਲਾਉਣੀ ਆ? ਇੰਨੀਆਂ ਕਰੀਮਾਂ ਮੰਗਾਉਣੀ ਆ, ਕਦੇ ਕੁਛ ਮੰਗਾਉਣੀ ਆ ਹਨਾ, ਤੇ ਬੂਥਾ ਤੇਰਾ ਫੇਰ ਨਹੀਂ ਚੱਜਦਾ ਹੈਗਾ ਦਿਖਾਉਣ ਵਾਲਾ ਵੀ, ਜਿਹੜਾ ਤੂੰ ਫਿਲਟਰ ਤੋਂ ਬਿਨਾਂ ਦਿਖਾ ਨਹੀਂ ਸਕਦੀ। ਸੋ ਗਾਈਜ਼, ਅੱਜ ਦੀ ਵੀਡੀਓ ਸੀ ਇੰਨੀ। ਜੇਕਰ ਮੇਰੀ ਵੀਡੀਓ ਚੰਗੀ ਲੱਗੀ ਤੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤੇ ਸੌਰੀ ਅੱਜ ਨੋਇਜ਼ ਲਈ, ਡਿਸਟਰਬੈਂਸ ਲਈ। ਤੇ ਸਤਿ ਸ੍ਰੀ ਅਕਾਲ, ਬਾਏ ਬਾਏ।